ਰੌਲਾ ਰੱਪਾ ਜਿਹਾ ਪੈ ਗਿਆ। 1532 ਘੰਟੇ ਚੱਲਿਆ ਹੋਇਆ ਓਰੀਜਨਲ ਬਾਈ ਜੀ। ਤੇ 3 ਲੱਖ ਤੋਂ ਬਾਈ ਜੀ ਬੋਲੀ ਸਟਾਰਟ ਹੋਈ ਸੀਗੀ। 3 ਲੱਖ ਤੋਂ ਸਟਾਰਟ ਕਰੀ ਹੈ ਜੀ ਬੋਲੀ। 3,35,000। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਆਪਾਂ ਪਹੁੰਚੇ ਹਾਂ ਬਾਈ ਜੀ ਪਿੰਡ ਕੋਟਲੀ ਕਲਾਂ, ਜਿੱਥੇ ਟਰੈਕਟਰ ਦੀ ਬੋਲੀ ਹੋ ਰਹੀ ਹੈ, ਸੰਦਾਂ ਦੀ ਹੋਰ ਵੀ, ਇੱਕ ਰੋਟਾਵੇਟਰ ਆ। ਤੇ ਹੁਣ ਟਰੈਕਟਰ ਦੀ ਕੰਡੀਸ਼ਨ ਦਿਖਾਉਣਾ ਹੈ ਤੁਹਾਨੂੰ। New Holland 3730 turbo super TX model ਆ ਤੇ 2012 ਮਾਡਲ ਆ, ਆਲ ਓਰੀਜਨਲ ਆ ਟਰੈਕਟਰ, PB 31 Mansa number ਆ, ਫਸਟ ਓਨਰ ਆ ਤੇ 1532 ਘੰਟੇ ਟਰੈਕਟਰ ਚੱਲਿਆ ਹੋਇਆ ਬਾਈ ਜੀ। ਰੰਗ ਪੇਂਟ ਦਾ ਟਰੈਕਟਰ ਪੂਰਾ ਸਾਫ਼ ਪਿਆ, ਮਗਰਾਟ ਮਰੂਟ ਸਾਰਾ ਕੁਝ ਨਾਲ ਦਾ, ਟਾਇਰ ਵੀ ਨਾਲ ਦੇ ਆ, ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਆ। ਕੰਡੀਸ਼ਨ ਟਰੈਕਟਰ ਦੀ ਪੂਰੀ ਓਕੇ ਆ। ਇੰਜਨ ਗੇਅਰ ਜਮਾ ਖੁੱਲਿਆ ਨਹੀਂ ਬਾਈ ਕਹਿੰਦਾ, ਹਜੇ ਤੱਕ ਸੀਲਡ ਆ। ਤੇ ਦੇਖ ਸਕਦੇ ਹੋ ਰੰਗ ਪੇਂਟ ਦਾ ਟਰੈਕਟਰ ਪੂਰਾ ਵਧੀਆ, ਸੀਟ ਤੋਂ ਹਜੇ ਸੀਟ ਕਵਰ ਵੀ ਨਹੀਂ ਲਿਆ, ਪੂਰਾ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਤੇ ਪਹਿਲੇ ਨਾਂ ਆਗਾ, ਨਾਂ ਕਰਾਉਣਾ ਪਊ ਬਾਈ ਜੀ ਤੁਹਾਨੂੰ, ਸੁਸਾਇਟੀ ਦੇ ਨਾਂ ਟਰੈਕਟਰ ਆ, ਮਾਨਸਾ ਨੰਬਰ ਆ PB 31। ਤੇ ਹੁਣ ਤੁਹਾਨੂੰ ਦਿਖਾਉਣੇ ਆ ਬਾਈ ਜੀ ਕਿੰਨੇ ਰੇਟ ਤੋਂ ਟਰੈਕਟਰ ਦੀ ਬੋਲੀ ਹੈ ਜਿਹੜੀ ਸ਼ੁਰੂ ਹੁੰਦੀ ਹੈ ਤੇ ਕਿੰਨੇ ਤੇ ਜਾ ਕੇ ਟੁੱਟਦੀ ਆ। ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਹਾਂਜੀ ਦੋਸਤੋ, 5000 ਰੁਪਇਆ ਬਾਈ ਜੀ ਟਰੈਕਟਰ ਦੀ ਸਿਕਿਉਰਿਟੀ ਭਰਾਉਣ ਜਾਂਦੇ ਹੈਗੇ ਜਿਨ੍ਹਾਂ ਨੇ ਵੀਰਾਂ ਨੇ ਬੋਲੀ ਲਾਉਣੀ ਆ, ਤੇ 2000 ਰੁਪਇਆ ਰੋਟਾਵੇਟਰ ਦੀ, ਜਿਹੜੇ 5000 ਭਰਨਗੇ ਉਹ ਰੋਟਾਵੇਟਰ ਦੀ ਵੀ ਬੋਲੀ ਲਾ ਸਕਦੇ ਆ, ਟਰੈਕਟਰ ਦੀ ਵੀ ਲਾ ਸਕਦੇ ਆ। 3 ਲੱਖ ਤੋਂ ਸਟਾਰਟ ਕਰੀਏ ਜੀ ਬੋਲੀ।
ਆਤਮਾ ਭੂਰੇ ਦਾ ਜੀ।
20 ਕਰ ਦੇ।
ਬਲਵੀਰ ਜੈਬ ਦਾ ਜੀ। ਬਲਵੀਰ ਸਿੰਘ ਜੈਬ ਸਿੰਘ।
ਕੋਈ ਗੱਲ ਨਹੀਂ, ਜਿਹੜਾ ਬੋਲਦਾ
ਦਵਿੰਦਰ ਨਾਜਰ ਦਾ।
3.25 ਤੇ ਪਹੁੰਚ ਗਿਆ ਕੰਮ।
ਹਰਮਨ।
3.30।
ਮੇਜਰ।
35।
ਅੱਛਾ, ਕੋਈ ਨਹੀਂ,
3,35,000 ਤੇ ਪਹੁੰਚ ਗਈ ਹੈ ਬੋਲੀ ਬਾਈ।
ਹਾਂਜੀ, ਹੁਣ
ਵੱਧ ਤੋਂ ਵੱਧ ਬੋਲੀ ਕਿੰਨੀ ਹੈ?
ਹਾਂ, 45 ਕਰ ਦਿਓ।
3,45,000 ਤੇ ਪਹੁੰਚ ਗਈ।
3.45 ਦਰਸ਼ਨ।
ਹੁਣ ਦੱਸੋ ਜੀ ਅੱਗੇ।
ਕੋਈ ਗੱਲ ਨਹੀਂ।
ਬੋਲੋ, ਕੋਈ ਮਰਜ਼ੀ ਬੋਲੋ ਜੀ, ਬੋਲੋ।
ਹੁਣ 3.5 ਕਰ।
3.5 ਕਰ ਦਿਓ ਇਹਨਾਂ ਦੇ।
ਮਨਜੀਤ ਦਾ।
55 ਕਰ ਦਿਓ ਜੀ।
70 ਕਰ ਦੇ ਮੁਗਲ।
370 ਕਰੋ ਜੀ ਇਹਨਾਂ ਦਾ।
3.70 ਹੋ ਗਏ।
ਇੱਕ ਮਿੰਟ, ਇੱਕ ਮਿੰਟ, ਕੱਲਾ ਕੱਲਾ ਬੋਲੋ।
75 ਕਿਹੜਾ ਬੂਟਾ ਕਰਦੇ ਇਹਦਾ?
ਹਾਂ, 75, 75 ਹੋ ਗਿਆ ਜੀ, ਹੋਰ ਅੱਗੇ ਬੋਲੋ ਜੀ।
3.75 ਤਾਈਂ ਪਹੁੰਚ ਗਈ ਹੈ ਬਾਈ।
ਕਿਉਂ ਹਰਮਨ?
4 ਲੱਖ ਹੋ ਗਏ ਜੀ।
4 ਲੱਖ ਹੋ ਗਏ ਜੀ।
4 ਲੱਖ ਤੇ ਪਹੁੰਚ ਗਈ।
ਚਲੋ ਹਵਾ 'ਚ।
ਚਲੋ ਜੀ, ਬੋਲੋ ਜੀ।
ਬੋਲੋ ਭਾਈ, ਬੋਲੋ।
4 ਲੱਖ ਗੁਰਬਰਨਜੀਤ ਸਿੰਘ ਦਾ।
ਪੰਜ ਉੱਤੇ ਕਰ ਦੇ।
4,05,000।
ਹਾਂਜੀ।
ਕੀ ਕਰਦੇ ਮੰਗਲ?
ਆਤਮੇ ਦਾ 4,06,000।
ਆਤਮਾ ਸਿੰਘ 4,06,000।
ਗੁਰਬਰਨਜੀਤ ਦਾ 4,10,000।
4,10,000 ਤੇ ਪਹੁੰਚ ਗਈ।
ਦਰਸ਼ਨ ਦਾ 4,11,000।
ਫੋਨ ਤੇ ਬੰਦ ਕਰ ਲਓ ਬਿੰਦ ਤੱਕ।
ਹਾਂਜੀ, 4,11,000 ਦਰਸ਼ਨ ਦਾ ਜੀ।
4.11 ਪਹੁੰਚ ਗਈ।
ਬੋਲੋ ਬੋਲੋ, ਟਰੈਕਟਰ ਬਹੁਤ ਵਧੀਆ ਹੈ। ਤੇ ਹੋਰ ਕੋਈ ਬਾਹਲਾ ਚੱਲਿਆ ਨਹੀਂ ਹੈਗਾ, 2 ਸਾਲ ਕੰਪਿਊਟਰ ਕਰਾਏ ਤੇ ਚੱਲਿਆ ਹੈ।
ਹਾਂ ਪ੍ਰਧਾਨ, ਕਹਿੰਦਾ ਬੋਲਣ ਦੀ ਲੋੜ ਨਹੀਂ, ਹਰੇਕ ਦੇ ਲੱਕ 'ਚ ਭੂਰੀਆਂ ਲਾਈ ਜਾਂਦੀਆਂ।
13 ਕਰਦੇ ਮੰਗਲਾ।
13।
4,13,000 ਤੇ ਪਹੁੰਚ ਗਈ।
4.13 ਜੀ, ਚਲੋ।
4.13 ਪੂਰੇ ਦਾ ਜੀ। ਆਹ ਆਤਮੇ ਦਾ।
ਆਤਮੇ ਦਾ, ਆਤਮੇ ਦਾ, ਆਤਮਾ।
ਚੱਲ ਜਾ ਫੇਰ ਫੁੱਫੜ ਨੂੰ ਯਾਦ ਕਰ ਲੈ।
ਆਹੋ ਆਹੋ, ਯਾਦ ਕਰ ਲਿਆ ਉਹ ਕਈ ਸਾਲਾਂ ਬਾਅਦ।
4.15 ਜੀ ਗੁਰਬਰਨਜੀਤ ਦਾ, 4.15 ਜੀ।
16 ਕਰਦੇ ਮੰਗਲ।
4.16 ਜੀ ਆਤਮੇ ਦਾ। ਗੁਰਬਰਨਜੀਤ ਦਾ 4.17 ਜੀ।
4,17,000 ਤੇ ਪਹੁੰਚ ਗਈ ਜੀ ਬੋਲੀ। 3 ਲੱਖ ਤੋਂ ਸਟਾਰਟ ਹੋਈ ਸੀ।
ਆਤਮੇ ਦਾ 4.18 ਜੀ।
4.18 ਤੇ ਪਹੁੰਚ ਗਈ।
4.20 ਗੁਰਬਰਨਜੀਤ ਦਾ।
4.20 ਹੋ ਗਈ।
21 ਕਰਦੇ।
4.21।
4.21 ਆਤਮੇ ਦਾ ਜੀ। 4.25 ਗੁਰਬਰਨਜੀਤ ਦਾ।
26 ਕਰਦੇ।
4.26 ਆਤਮੇ ਦਾ ਜੀ। 4.27 ਗੁਰਬਰਨਜੀਤ ਦਾ।
28 ਕਰਦੇ।
4.28, ਹਾਂਜੀ, 4.30 ਗੁਰਬਰਨਜੀਤ ਦਾ ਜੀ। ਬੋਲੋ ਵੀ, ਕੋਈ ਹੋਰ ਬੋਲਣਾ ਤਾਂ।
ਲੈ ਅੱਗੇ ਪਾਣੀ ਦਾ ਗਲਾਸ ਭਾਈ।
ਦੱਸੋ ਜੀ। ਕੰਮ ਚੱਲ
ਉਰੇ ਹੋ।
4.30 ਤੇ ਹੋਲਡ ਹੋ ਗਈ ਬਈ ਕਿਰਾਂ। ਇੱਕ ਵਾਰੀ ਹੁਣ ਰਾਏ ਮਸ਼ਵਰਾ ਕਰਕੇ ਐਦੂ ਬਾਅਦ ਵਧਾਉਣਗੇ। 4,30,000 ਤੇ ਬੋਲੀ ਹੈ ਜਿਹੜੀ ਹੋਲਡ ਕਰਤੀ ਟਰੈਕਟਰ ਦੀ। New Holland 3630 turbo super ਵਾਲਾ, power steering, double pump, double distributor, ਉਹਦੀ ਬੋਲੀ ਚੱਲ ਰਹੀ ਹੈ ਜੀ।
431।
ਚੱਲ ਰਾਏ ਕਰ ਲਈ ਬਈ ਬਾਬੇ ਨੇ। 4,31,000 ਆਤਮਾ ਸਿੰਘ।
431 ਆਦਮੀ ਦਾ ਜੀ।
ਚੁੱਪ ਬਈ ਬੜੇ, ਚੁੱਪ ਚੁੱਪ।
432 ਗੁਰਵਰਨਜੀਤ ਦਾ।
432।
433 ਆਦਮੀ ਦਾ ਭਾਈ।
ਆਤਮਾ ਬਾਬਾ 433।
435 ਗੁਰਵਰਨਜੀਤ ਦਾ।
36 ਕਰ ਦਿਓ।
436 ਆਦਮੀ ਦਾ। 440 ਭਾਈ ਗੁਰਵਰਨਜੀਤ ਸਿੰਘ ਦਾ।
48 ਕਰਦੇ।
445 ਭਾਈ ਆਦਮੀ ਦਾ।
48।
41 41 41।
45। ਹਾਂ, 445 ਹੋ ਗਿਆ।
ਵਾਦੀ ਵਧਾਤਾ ਸੀ।
445 ਭਾਈ ਗੁਰਵਰਨਜੀਤ ਦਾ।
445 ਤੇ ਪਹੁੰਚ ਗਈ ਹੈ ਬਈ।
ਦੇਖੋ ਭਾਈ, ਹੋਰ ਦੇਖੋ ਭਾਈ ਕੋਈ
16 ਦੇ ਜੀ।
16 ਦੇ ਟਾਇਰਾਂ 'ਚ ਆ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ।
ਚੱਲ ਤੇ ਉਹ ਮੁੰਡਾ ਇਹ ਦੂਰੋਂ ਆਇਆ ਹੋਊਗਾ ਯਾਰ, ਤੇਲ ਖੋਪੇ ਖਾਪੇ ਦਾ ਲਾਇਆ।
4,45,000 ਤੇ ਪਹੁੰਚ ਗਈ ਹੈ।
ਕਿੰਨਾ ਹੋ ਗਿਆ ਹੁਣ ਮੰਗਲ?
ਸੋਸਾਇਟੀ ਦੇ ਨਾਂ ਹੀ ਹੈ।
ਸੁਸਾਇਟੀ ਦੇ ਨਹੀਂ।
445 ਹੋ ਗਿਆ ਭਾਈ, ਬੋਲੋ।
445 ਇੱਕ।
ਖੜ ਜਾ, ਹੋਰ ਇਹ ਆ ਹੋ ਜਾਂਦਾ ਮਿੰਟ ਕਾ।
ਉਹ ਤਾਈਆਂ ਬੋਲਦੇ ਆਪਾਂ।
ਹਾਂ, ਜੇ ਇੱਕ ਨਾ ਪਹਿਲਾਂ ਆਖਣਾ ਫੌਜੀਆਂ ਵਾਂਗੂ।
445 ਤੇ ਪਹੁੰਚ ਗਈ ਹੈ। 3 ਲੱਖ ਤੋਂ ਸਟਾਰਟ ਹੋਈ ਸੀ ਬਈ ਬੋਲੀ, 4,45,000 ਤੇ ਪਹੁੰਚ ਗਈ ਹੈ ਨਿਊ ਹੋਲੈਂਡ ਦੀ।
45,000 ਇੱਕ।
ਹੌਲੀ ਹੌਲੀ।
ਦੋ ਹੈ ਕੋਈ ਹਲੇ ਵੀ ਵਿਚਾਰ ਲਓ।
ਢਾਈ ਵੀ ਕਰ।
ਹਾਂ, ਦੋ ਖੜ ਜਾ, ਦੋ ਤੇ ਅਜੇ ਰਾਏ ਕਰਕੇ ਜੇ ਵਿੱਚ ਮਗਰੋਂ ਬੋਲ ਪਾ ਤਾਂ ਅਸੀਂ ਝਿੜੀ ਦੀ ਬੋਲੀ ਦਿੰਦੇ ਰਹੇ ਆ।
ਅਰੇ ਬੋਲ ਪਾ ਫਿਰ, ਹਲੇ ਤਾਂ ਦੋ ਹੀ ਹੋਇਆ।
ਨਹੀਂ, ਹਜੇ ਰਾਏ ਕਰਦੇ।
ਚੱਲ ਹੋਰ ਵੱਧ ਗਈ 1000 ਕੁ ਰੁਪਈਆ ਬਈ, 4,46,000 ਤੇ ਆਉਂਦੀ ਹੈ।
446 ਜੀ। 47 ਗੁਰਵਰਨਜੀਤ ਸਿੰਘ।
ਹਾਲ ਪੂਰਾ ਭਰਿਆ, ਜਿਨ੍ਹਾਂ ਨੇ ਬੋਲੀ ਲਾਉਣੀ ਆ ਚਾਹਵਾਨ ਪਹੁੰਚਿਆ, ਦਰਸ਼ਕ ਵੀ ਪਹੁੰਚੇ ਆ। 2012 ਮਾਡਲ ਆ ਜੀ, New Holland 3730 turbo super ਵਾਲਾ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਆ।
ਹੈ 32 1532।
1532 ਘੰਟੇ ਚੱਲਿਆ ਹੋਇਆ ਟਰੈਕਟਰ ਬਾਈ ਜੀ। ਨਾਲ ਦੇ ਟਾਇਰ ਆ, 16 9 28 ਦੇ ਟਾਇਰ ਆ, ਨਾਲ ਦੀ ਛਤਰੀ ਆ, ਸਾਰਾ ਓਰੀਜਨਲ ਆ ਟਰੈਕਟਰ।
ਨਾਲ ਦੀ ਛਾਤਰੀ ਆ। ਸੀਟ ਤੋਂ ਕਵਰ ਨਹੀਂ ਕਿਤੇ ਲਿਆ।
ਪੰਜਾਬ ਨੰਬਰ ਆ, PB 31 ਹੈ।
ਠੀਕ ਹੈ ਜੀ।
ਸੀਟ ਤੋਂ ਕਵਰ ਵੀ ਨਹੀਂ ਲਿਆ।
ਉਹ ਭਾਈ 447 1 ਗੁਰਵਰਨਜੀਤ ਸਿੰਘ। 447 2 ਗੁਰਵਰਨਜੀਤ ਸਿੰਘ। 447 3।
ਬਸ ਚੱਕ ਮਾਈ ਸੱਤਿਆਰ ਦੀ ਤੜਕੇ ਦੀ ਕਰਨਾ ਕਰਨਾ ਲਾਈ ਹੈ।
ਕਿਹਨੂੰ ਮਿਲ ਗਿਆ ਬਈ ਯਾਰ?
ਚੜ ਜਾ ਟਿਕਟ ਤੇ ਹੁਣ।
ਕਿਵੇਂ? ਕੌਣ ਆ ਗੁਰਬਰਨ?
ਠੀਕ ਹੈ ਜੀ।
ਉਹ ਬੈਠਾ ਨਾਲ।
ਹਾਂ ਠੀਕ ਆ ਜੀ। ਉਹ ਬਾਈ ਨੂੰ ਟਰੈਕਟਰ ਮਿਲ ਗਿਆ ਜੀ। ਕਿੰਨੇ ਦਾ?
ਵੀ ਆਪਣੇ ਟੀਚੇ ਤੇ ਪਹੁੰਚ ਗਏ।
4,47,000 ਦਾ। ਗੁਰਬਰਨ ਸਿੰਘ ਬਾਈ ਦਾ ਨਾਂ।
ਕਿੱਥੇ ਭਾਈ?
ਚੱਕ ਫਤਿਹ ਸਿੰਘ ਵਾਲਾ, ਚੱਕ ਫਤਿਹ ਸਿੰਘ ਵਾਲਾ ਪਿੰਡ ਆ ਬਾਈ ਦਾ, ਗੁਰਬਰਨ ਸਿੰਘ ਬਾਈ ਦਾ ਨਾਂ ਗਾ। 4,47,000 ਦਾ ਟਰੈਕਟਰ ਬਾਈ ਨੂੰ ਮਿਲ ਗਿਆ। 4,47,000 ਦਾ ਟਰੈਕਟਰ ਵਿਕ ਗਿਆ ਬਾਈ।
ਤੇ ਟਰੈਕਟਰ ਚੱਲਿਆ 1500 ਕੁਛ ਘੰਟੇ। ਕਿੰਨੇ ਚੱਲੇ ਬੱਬੂ?
1532 ਘੰਟੇ ਚੱਲਿਆ, 1532.4।
1532 ਘੰਟੇ ਚੱਲਿਆ ਹੋਇਆ ਓਰੀਜਨਲ ਬਾਈ ਜੀ।
ਬਾਕੀ ਰੰਗ ਪੇਂਟ ਦਾ ਬਾਈ ਜੀ ਜਿੰਨਾ ਵੀ ਹੈਗਾ
ਸਾਰਾ ਸੀਲਡ ਟਰੈਕਟਰ ਆ, 1532 ਘੰਟੇ।
ਲਓ ਵੀ
ਤੇ ਟਾਇਰ ਟੂਰ ਵੀ ਨਾਲ ਦੇ ਆ, ਸੀਲਡ ਆ ਟਰੈਕਟਰ ਸਾਰਾ, ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਆ।
ਇਹ ਵੀ ਸੀਟ ਤੋਂ ਕਵਰ ਤੱਕ ਨਹੀਂ ਲਿਆ ਹੈਗਾ, ਨਾਲ ਦੀ ਟਾਇਰ ਨੇ ਅਜੇ ਤੱਕ 70 ਪੈਸੇ ਟਾਇਰ।
ਬਹੁਤ ਘੱਟ ਚੱਲਿਆ ਹੋਇਆ ਟਰੈਕਟਰ।
3 ਸਪੀਡ, 3 ਸਪੀਡ ਹੈਗਾ ਬਾਈ ਜੀ, ਟਰਬੋ ਸੁਪਰ ਵਾਲਾ।
3 ਸਪੀਡ ਆ।
ਠੀਕ ਹੈ ਬਾਈ ਜੀ, ਤੇ ਬੋਲੀ ਕਿਵੇਂ ਲੱਗੀ ਕਮੈਂਟ ਜ਼ਰੂਰ
ਤੇ 3 ਲੱਖ ਤੋਂ ਬਾਈ ਜੀ ਬੋਲੀ ਸਟਾਰਟ ਹੋਈ ਸੀਗੀ, 4,47,000 ਤੇ ਬੋਲੀ ਟੁੱਟ ਗਈ ਆ। ਤੇ ਕਿਵੇਂ ਲੱਗੀ ਤੁਹਾਨੂੰ ਬੋਲੀ ਬਾਈ ਜੀ, ਤੇ ਕਮੈਂਟ ਕਰਕੇ ਜਰੂਰ ਦੱਸਿਓ। ਟਰੈਕਟਰ ਵਾਲਾ ਬੰਦਾ ਕਿੱਥੋਂ ਦਾ?
ਬਾਹਰ ਦਾ ਮੁੰਡਾ ਲੈ ਗਿਆ, ਚੱਕ ਫਤਿਹ ਸਿੰਘ ਵਾਲੇ ਦਾ।
ਠੀਕ ਆ ਜੀ, ਚੱਕ ਫਤਿਹ ਸਿੰਘ ਦਾ ਬਾਈ ਦਾ ਪਿੰਡ ਆ, ਟਰੈਕਟਰ ਉਹ ਬਾਈ ਲੈ ਗਿਆ। ਹਾਂਜੀ ਬਾਈ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਬੋਲੀ ਸੁਸਾਇਟੀ ਦੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।